ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਜੀ ਗੁਰਪ੍ਰੀਤ ਸਿੰਘ ਘਰੇ ਤੇ ਆਪਾਂ ਇਹਨਾਂ ਕੋਲ ਲਵਾਂਗੇ ਜਾਣਕਾਰੀ ਪਸ਼ੂਆਂ ਬਾਰੇ ਵੀ ਬਰੀਡ ਡੰਗਰ ਕਿਹੋ ਜਿਹਾ ਹੁੰਦਾ, ਕੁਆਲਿਟੀ ਕੀ ਹੁੰਦੀ ਆ, ਨਸਲ ਕੀ ਹੁੰਦੀ ਆ ਤੇ ਸੀਮਨ ਕਦੋਂ ਭਰਾਈਦਾ ਤੇ ਕਿਹੜਾ ਭਰਾਈਦਾ ਤੇ ਕਿਸ ਟਾਈਮ ਤੇ ਭਰਾਈਦਾ। ਅੱਜ ਆਪਾਂ ਗੱਲ ਕਰਦੇ ਹਾਂ ਗੁਰਪ੍ਰੀਤ ਸਿੰਘ ਜੀ ਨਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਬਸ ਵਧੀਆ, ਚੜ੍ਹਦੀ ਕਲਾ, ਠੀਕ ਠਾਕ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਨੂੰ ਵੀਰ ਜੀ ਕਮੈਂਟ ਆਉਂਦਾ ਇਹ ਵੀ ਥੋੜ੍ਹਾ ਸਮਝਾਓ ਸਾਨੂੰ ਡੰਗਰਾਂ ਬਾਰੇ।
ਹਾਂਜੀ।
ਇਹ ਪਸ਼ੂਆਂ ਬਾਰੇ ਦੱਸੋ ਸਾਨੂੰ ਵੀ ਕਿਹੜਾ ਸੀਮਨ ਭਰਾਈਏ ਤੇ ਕਦੋਂ ਭਰਾਈਏ ਤੇ ਕੀ ਨਸਲ ਕਰੀਏ।
ਸੀਮਨ ਤੇ ਜਿਹੜਾ ਭਰਾਉਣਾ ਨਾ, ਸਭ ਤੋਂ ਪਹਿਲਾਂ ਤਾਂ ਆਪਾਂ ਕੋ ਜਿਹੜੀ ਮੈਂਹ ਆ ਨਾ, ਮੱਝ ਚੰਗੀ ਹੋਣੀ ਚਾਹੀਦੀ ਆ।
ਹਾਂਜੀ। ਹਾਂਜੀ। ਠੀਕ ਆ।
ਮੇਨ ਗੱਲ ਜਿਹੜੀ ਆ, ਮੈਂਹ ਦੀ ਕੁਆਲਿਟੀ ਚੰਗੀ ਹੋਵੇ, ਮੈਂਹ ਦਾ ਪਿਛੋਕੜ ਚੰਗਾ ਹੋਵੇ, ਵਧੀਆ ਹੋਵੇ, ਉਹਦਾ ਮਿਲਕ ਰਿਕਾਰਡ ਜਿਹੜਾ ਮਤਲਬ ਵਧੀਆ ਹੈਵੀ ਹੋਵੇ, ਮਤਲਬ ਵਧੀਆ ਜਿਹਾ।
ਠੀਕ ਆ। ਅੱਛਾ ਜੀ। ਹਾਂ ਹਾਂ।
ਤੇ ਝੋਟੇ ਦਾ ਸੀਮਨ ਹੁਣ ਆਮ ਹੀ ਜਿਹੜੇ ਆ, ਮਤਲਬ ਝੋਟਿਆਂ ਦੇ ਜਿਹੜੇ ਸੀਮਨ ਲਾਗੇ ਲਾਗੇ ਆਪਣੇ ਤਰਨਤਾਰਨ ਏਰੀਏ ਦੇ ਵਿੱਚ ਤਿੰਨ ਚਾਰ ਸਾਹਣ ਆ ਜਿਨ੍ਹਾਂ ਦੇ ਸੀਮਨ ਚੰਗੇ ਆ।
ਅੱਛਾ ਜੀ।
ਠੀਕ ਹੈ ਜੀ। ਇੱਕ ਤੇ ਐਟਮ ਬੋਲਿਆ ਗਰਲਾਲ ਵੀਰ ਦਾ ਜਮਾਲਪੁਰ ਵਾਲੇ ਦਾ, ਚੰਗਾ ਵਾ ਸਾਹਣ, ਮਿਲੇ ਨਹੀਂ ਉਹਨੂੰ ਅਜੇ ਤੱਕ ਅਸੀਂ, ਪਰ ਮਿਲਣ ਦੀ ਕੋਸ਼ਿਸ਼ ਕਰ ਰਹੇ ਆ।
ਠੀਕ ਆ। ਅੱਛਾ। ਅੱਛਾ ਜੀ।
ਤੇ ਇੱਕ ਸਾਡੇ ਪਿੰਡ ਮੁੰਡਾ ਹੈਗਾ ਵਾ ਰਵਿੰਦਰ ਸਿੰਘ ਸੋਹਲ, ਪਰਲੀ ਬਾਈ ਦੇ ਆ, ਉਹ ਵੀ ਚੰਗਾ ਆ ਵੀਰ, ਉਹਨੇ ਵੀ ਮਤਲਬ ਹਾਈ ਲੈਵਲ ਤੇ ਕੰਮ ਕੀਤਾ ਬਿਲਕੁਲ।
ਅੱਛਾ ਜੀ। ਹਾਂ। ਕੀਤਾ ਕੰਮ। ਹਾਂ।
ਦੂਜੇ ਨੰਬਰ ਤੇ ਗੱਲ ਇਹ ਹੈ ਵੀ ਮੈਂਹ ਚੰਗੀ ਹੋਵੇ ਤੇ ਮਿਲਕ ਰਿਕਾਰਡ ਚੰਗਾ ਹੋਵੇ ਤੇ ਟੀਕਾ ਭਰਾ ਲਏ, ਚਾਹੇ ਆਪਾਂ ਕ੍ਰਾਸ ਕਰਾ ਲਈਏ, ਚਾਹੇ ਆਪਾਂ ਟੀਕਾ ਭਰਾ ਲਈਏ।
ਠੀਕ ਆ। ਠੀਕ ਆ। ਠੀਕ ਆ।
ਠੀਕ ਹੈ ਜੀ।
ਹਾਂ।
ਉਸ ਤੋਂ ਬਾਅਦ ਬੱਚੇ ਨੂੰ ਦੁੱਧ ਛੱਡਣਾ ਚੰਗਾ ਖੁੱਲਾ, ਘੱਟੋ ਘੱਟ 4 ਮਹੀਨੇ ਤੱਕ ਵਧੀਆ।
ਠੀਕ ਆ। ਅੱਛਾ ਜੀ।
ਠੀਕ ਹੈ ਜੀ। ਬੱਚੇ ਨੂੰ ਫੀਡ ਤੇ ਲਾਓ ਚੰਗੀ ਤੇ, ਉਹਨੂੰ ਨਾਲ ਕੈਲਸ਼ੀਅਮ ਦੇ ਦਿਓ।
ਹਾਂ ਹਾਂ। ਠੀਕ ਆ।
ਹੋਰ ਕੋਈ ਨਾਲ ਆਪਣੇ ਨਾਲ ਕੋਈ ਸੈਲ ਸਪਾਟੇ ਦੀ ਵੀ ਆਪਾਂ ਨੂੰ ਜੇ ਜ਼ਰੂਰਤ ਪੈਂਦੀ ਆ, ਉਹਦਾ ਧਿਆਨ ਰੱਖੋ, ਥੋੜਾ ਖਦਾ ਰੱਖ ਰਖਾਅ ਵਧੀਆ ਰੱਖੋ, ਬਰੀਡ ਤੇ ਕੰਮ ਜਿਹੜਾ ਚੁੱਕਾ ਨਾ।
ਹੂੰ ਹੂੰ। ਠੀਕ ਆ।
ਜਦੋਂ ਆਪਾਂ ਬੱਚੇ ਨੂੰ ਖੁਦ ਨਹੀਂ ਨਾ ਆਪਾਂ ਛੱਡਦੇ, ਉਹਦੇ ਚੱਕਰ ਦੇ ਵਿੱਚ ਸਿਸਟਮ ਜਿਹੜਾ ਵਾ ਔਖਾ ਹੋ ਜਾਂਦਾ ਬਾਅਦ ਵਿੱਚ, ਬੱਚਾ ਡਾਊਨ ਹੋ ਜਾਂਦਾ।
ਛੱਡ ਦੇ। ਠੀਕ ਹੈ, ਬੱਚਾ ਡਾਊਨ ਹੋ ਜਾਂਦਾ। ਹੂੰ।
ਕਈਆਂ ਵੀਰਾਂ ਨੂੰ ਦੁੱਧ ਚੋਣ ਦਾ ਹੁੰਦਾ ਵਾ, ਪਰ ਸਾਨੂੰ ਹੁੰਦਾ ਵੀ ਅਸੀਂ ਬੱਚਾ ਤਿਆਰ ਕਰਨਾ।
ਹਾਂ। ਤਿਆਰ ਕਰਨਾ।
ਇਹ ਮੱਝ ਆਪਾਂ ਸਤਨਾਮ ਵੀਰ ਐਤਕੀ ਲਈ ਸੀ, ਚੰਗੀ ਆ, ਪਰ ਲਈ ਆਪਾਂ ਕਾਰੀਗਰੀ ਬੰਦੇ ਕੋ ਆ, ਪਰ ਅਸੀਂ ਮਿਲਕ ਰਿਕਾਰਡ ਨੂੰ ਚੋ ਕੇ ਲੈ ਆ 16.5 ਕਿਲੋ।
ਠੀਕ ਆ। ਅੱਛਾ। ਅੱਛਾ ਜੀ।
ਮੇਰੇ ਕੋ ਆ ਕੇ 2-3 ਕਿਲੋ ਘਟ ਗਈ, ਇਹਨੇ ਪਿੱਛੇ ਹੇਜਵਾ ਬੜਾ ਕੀਤਾ, ਘਟ ਗਈ ਆ ਤੇ ਮਤਲਬ ਹੁਣ ਵਧੀਆ ਚੱਲ ਰਹੀ ਆ।
ਅੱਛਾ ਜੀ। ਠੀਕ ਆ।
ਇਸ ਟਾਈਮ 13.5 ਪੌਣੇ 14 ਲੀਟਰ ਦੁੱਧ ਜਿਹੜਾ ਮਿੰਤੀ ਵਾਲਾ ਹੈਗਾ ਵਾ, ਜਦੋਂ ਮਰਜ਼ੀ ਵੀਰ ਆ ਕੇ ਚੈੱਕਅਪ ਕਰ ਸਕਦਾ।
ਠੀਕ ਆ।
ਹਾਂਜੀ। ਤੇ ਸੂਈ ਨੂੰ 3 ਮਹੀਨੇ ਹੋ ਗਏ ਆ, ਬਸ ਇਹਦੀ ਤਿਆਰੀ ਦੇ ਵਿੱਚ ਆ ਲਗਭਗ।
ਠੀਕ ਆ। ਅੱਛਾ ਜੀ। ਅੱਛਾ ਜੀ।
ਹਾਂ, ਇਹਨੂੰ ਆਪਾਂ ਟੀਕਾ ਭਰਾਵਾਂਗੇ, ਜੇ ਟੀਕੇ ਤੇ ਖਲੂਗੀ ਟੀਕਾ ਭਰਾ ਲਾਂਗੇ, ਜੇ ਨਹੀਂ ਤੇ ਕਿਸੇ ਵੀਰ ਨਾਲ ਗੱਲਬਾਤ ਕਰਕੇ ਆਪਾਂ ਕ੍ਰਾਸ ਵਧੀਆ ਝੋਟੇ ਤੇ ਕਰ ਲਾਵਾਂਗੇ। ਹਾਂਜੀ।
ਤੇ ਬਾਕੀ ਜਿਹੜੇ ਤੁਹਾਡੇ ਕੋਲ ਦਵਾਈਆਂ ਦੇ ਪ੍ਰੋਡਕਟ ਹੈਗੇ ਆ, ਤੁਸੀਂ ਕੰਮ ਕਰਦੇ ਜੇ?
ਪ੍ਰੋਡਕਟ ਆਪਣੇ ਕੋਲ ਚੱਲ ਮੈਡੀਕਲ ਤੇ ਸਾਰਾ ਹੀ ਲਗਭਗ ਹੈਗਾ ਵਾ, ਕਿਉਂਕਿ ਅਸੀਂ ਵੈਟਰਨਰੀ ਆ ਜਿਹੜੇ ਵੀਰ ਸੀ ਨਾ ਮੈਡੀਕਲ ਕਰਨ ਆਉਂਦੇ ਸੀ, ਉਹਨਾਂ ਦੀ ਸਾਨੂੰ ਦਵਾਈ ਜਿਹੜੀ ਆ ਨਹੀਂ ਸ਼ੂਟ ਕੀਤੀ, ਪੈਸਾ ਬੜਾ ਲਾਇਆ, 10-10 12-12 ਹਜ਼ਾਰ ਰੁਪਈਆ ਟੀਕੇ ਲਈ ਟੀਕਿਆਂ ਤੇ ਲਾ ਕੇ ਭਰਾ ਕੇ ਤਾਂ ਮਹੀਆਂ ਖਰਾਬ ਕਰਕੇ ਛੱਡੀਆਂ ਸੀ।
ਹਾਂ। ਹੂੰ। ਠੀਕ ਆ। ਹਾਂ। ਹਾਂ ਹਾਂ।
ਫਿਰ ਅਸੀਂ ਹਾਰ ਕੇ ਡਿਵਾਈਨ ਕੰਪਨੀ ਨਾਲ ਗੱਲਬਾਤ ਕੀਤੀ ਆ, ਉਹਨਾਂ ਸਾਨੂੰ ਪ੍ਰੋਡਕਟ ਵਧੀਆ ਘੱਲੇ ਆ।
ਹਾਂ। ਅੱਛਾ ਜੀ।
ਉਹਨਾਂ ਸਾਡੇ ਇੱਕ ਤਾਂ ਸਭ ਤੋਂ ਪਹਿਲਾਂ ਚੱਡੇ ਲੇਵੇ ਦਾ ਵਧੀਆ ਨਾ ਸਾਨੂੰ ਰਿਜ਼ਲਟ ਘੱਲਿਆ, ਮਿੰਨੀ ਮਿਰਚ ਵਧੀਆ ਤਰੀਕੇ ਨਾਲ ਘੱਲਿਆ ਵੀਰਾਂ ਨੇ, ਮਟੈਟਸ ਵਾਲਾ ਪਾਊਡਰ ਸਾਨੂੰ ਉਹਨਾਂ ਵਧੀਆ ਭੇਜਿਆ ਵੀਰਾਂ ਨੇ, ਠੀਕ ਹੈ ਜੀ।
ਹਾਂ। ਹਾਂ। ਠੀਕ ਆ।
ਹੋਰ ਵੀ ਕਈ ਕਮੀਆਂ ਪੇਸ਼ੀਆਂ ਜਿਹੜੀਆਂ ਉਹਨਾਂ ਵਿੱਚ ਸਾਡੇ ਕੱਢੀਆਂ ਆ, ਤੇ ਅਸੀਂ 2 ਸਾਲ ਤੋਂ ਉਹਨਾਂ ਦੇ ਨਾਲ ਲੱਗੇ ਆ।
ਕੱਢੀਆਂ।
ਸਾਡੇ ਕੋਲ ਵੀਰ ਜਿਹੜੇ ਆਪਣੇ ਲਿੰਕ ਦੇ ਵਿੱਚ ਹੈਗੇ ਆ, ਉਹ ਵੀਰ ਸਾਡੇ ਕੋਲ ਸਮਾਨ ਖੜਦੇ ਆ।
ਹਾਂ। ਖੜਦੇ ਆ।
ਹਾਂ, ਉਹ ਆਂਦੇ ਵੀ ਨਹੀਂ ਪ੍ਰਧਾਨ ਜੀ, ਰਿਜ਼ਲਟ ਤੁਹਾਡਾ ਬਹੁਤ ਵਧੀਆ।
ਠੀਕ ਆ।
ਤੇ ਇੱਕ ਆਪਣੇ ਕੋਲ ਆਹ ਝੋਟੀ ਆ, ਆਹ ਵਾਲੀ,
ਅੱਛਾ ਜੀ।
ਇਹਨੇ 2 ਮਹੀਨਿਆਂ ਨੂੰ ਸੂਣਾ ਵਾ, ਠੀਕ ਹੈ ਜੀ।
ਅੱਛਾ ਜੀ। ਠੀਕ ਆ।
ਪਰ ਵਧੀਆ ਰਿਕਾਰਡ ਤੇ ਚੱਲੀ ਆ, ਆਪਾਂ ਪਿੰਡੋਂ ਲਈ ਸੀ, ਤੇ ਹੁਣ ਵੀ 2 ਮਹੀਨੇ ਰਹਿ ਗਏ ਤੇ ਸੂਣ ਚ, ਇਹਦਾ ਵੀ ਧਿਆਨ ਇਹਦਾ ਅਸੀਂ ਰੱਖ ਰਹੇ ਆ, ਵਧੀਆ ਰੱਖਣਾ।
ਠੀਕ ਆ। ਅੱਛਾ ਜੀ। ਅੱਛਾ ਜੀ।
ਪਰ ਆਪਣੇ ਕੋਲ ਚੱਲੀ ਹੈ 13.5 14 ਕਿਲੋ ਤੇ, ਪਰ ਦੁੱਧ 17 ਵੀ ਕਰ ਜਾਣਾ ਸੀ ਜਿੰਨੀ ਇਹਦੀ ਚਵਾਈ ਤੇ ਜਿਹੜੇ ਹਿਸਾਬ ਨਾਲ ਚੜ੍ਹਦੀ ਆਉਂਦੀ ਸੀ।
ਅੱਛਾ। ਅੱਛਾ। ਅੱਛਾ।
ਸੂਣ ਤੋਂ ਬਾਅਦ 13-14 ਦਿਨਾਂ ਬਾਅਦ ਅਸੀਂ ਮੱਝ ਨਵਾ ਬੈਠੇ, ਮੁੜ ਕੇ ਡਾਊਨ ਪੈ ਗਈ, ਟੈਂਪਰੇਚਰ ਸੁੱਟ ਗਈ, 20-22 ਦਿਨ ਇਹਨੇ ਪੱਠੇ ਨਹੀਂ ਖਾਦੇ, ਮੁੜ ਕੇ ਘਟ ਗਈ।
ਡਾਉਣ ਪੈ ਗਈ। ਅੱਛਾ।
ਫੇਰ ਵੀ ਚੰਗੀ ਰਹੀ ਆ ਵੀ ਮਹੀਨੇ ਬਾਅਦ ਤੇ ਫੇਰ 11-12 ਤੇ ਚੱਲ ਗਈ।
ਠੀਕ ਆ।
ਹਾਂ, ਤੇ ਵਧੀਆ ਰਿਜ਼ਲਟ ਰਿਹਾ ਦਾ ਵੀ।
ਠੀਕ ਆ। ਚਲੋ, ਤੇ ਬਾਕੀ ਜੋ ਵੀ ਕਿਸੇ ਵੀਰ ਭਰਾ ਨੇ ਜਾਣਕਾਰੀ ਲੈਣੀ ਹੈ ਪਸ਼ੂਆਂ ਬਾਰੇ, ਕੋਈ ਮੱਝ ਭਰਾਉਣੀ ਹੈ, ਜਿਵੇਂ ਕੋਈ ਗਾਂ ਭਰਾਉਣੀ ਆ,
ਹਾਂਜੀ ਹਾਂਜੀ। ਇੱਕ ਆਪਾਂ ਆਹ ਮੱਝ ਲਈ ਸੀ,
ਤੁਸੀਂ ਵੀ ਸੰਪਰਕ ਕਰ ਸਕਦੇ ਜੀ।
ਇਹ ਲਈ ਆਪਾਂ ਬੂਰੀ ਨੀਲੀ, ਇਹ ਆਪਾਂ ਪਰ ਵੀ ਲਿਆਏ ਹਾਂ, ਤੇ ਕੋਈ ਸੱਜਣ ਬੰਦਾ ਪੈ ਗਿਆ ਤੇ ਆਪਣੇ ਕੋਲ ਬੌਲਾ ਦੁੱਧ ਚੋ ਕੇ 12-13 ਕਿਲੋ ਦੇ ਵੀਰ ਝਬਾਲਦੇ ਸੀ, ਲੈ ਗਏ।
ਅੱਛਾ ਜੀ। ਅੱਛਾ ਜੀ। ਅੱਛਾ।
ਹੁਣ ਉਹਨਾਂ ਕਿਹਾ ਵੀ ਅਸੀਂ ਵੇਚਣੀ, ਤੇ ਮੈਂ ਕਿਹਾ ਵੀ ਸਾਡੀ ਮੈਂ ਸਾਨੂੰ ਹੀ ਬੈਗ ਵਾਪਸ ਦੇ ਦਿਓ।
ਠੀਕ ਆ।
ਤੇ ਰਿਜ਼ਲਟ ਵਧੀਆ ਚੱਲ ਰਿਹਾ ਇਹ। ਪਰ ਆਪਣਾ ਮੁੰਡਾ ਕਾਰੀਗਰ ਸੀ, ਮੁੰਡਾ ਹਰਜੀਤ ਸ਼ਾਹਪੁਰੇ ਦਾ, ਉਹਨੇ ਫਿਰੋਜ਼ਪੁਰ ਤੋਂ ਮੈਂ ਲਈ ਤੇ ਸਾਨੂੰ ਵਧੀਆ ਲੱਗੀ, ਇਹਦੇ ਨਾਲ ਸੌਦਾ ਕਰ ਲਿਆ ਤੇ ਵਧੀਆ ਰਿਜ਼ਲਟ ਰਿਹਾ।
ਅੱਛਾ ਜੀ। ਅੱਛਾ ਅੱਛਾ।
ਹੁਣ ਇਹਦੇ ਵੀ 2 ਮਹੀਨੇ ਰਹਿੰਦੇ ਆ ਸੂਣ ਚ, ਠੀਕ ਹੈ ਜੀ।
ਠੀਕ ਆ।
ਸਭ ਤੋਂ ਪਹਿਲਾਂ ਆਪਾਂ ਬਰੀਡ ਕਰਨੀ ਤਾਂ ਆਪਾਂ ਨੂੰ ਮਸ਼ੀਨਾਂ ਜਿਹੜੀਆਂ ਚੰਗੀਆਂ ਰੱਖਣੀਆਂ ਪੈਣਗੀਆਂ।
ਠੀਕ ਆ। ਅੱਛਾ ਜੀ।
ਬਾਕੀ ਚਲੋ ਮੇਰੇ ਕੋਲ ਤੇ ਇੰਡੀਆ ਵਧੀਆ ਨਾ ਹੋਣਗੀਆਂ, ਪਰ ਹੋਰ ਵੀਰਾਂ ਨੂੰ ਸਾਡਾ ਇਹੀ ਕਮੈਂਟ ਆ ਵੀ ਜੇ ਬਰੀਡ ਤੇ ਕੰਮ ਕਰਨਾ ਤੇ ਮੱਝ ਘੱਟੋ ਘੱਟ 2.5-3 ਲੱਖ ਦੀ ਹੋਵੇ, ਫਿਰ ਫਾਇਦਾ।
ਹਾਂ ਹਾਂ। ਅੱਛਾ ਜੀ। ਠੀਕ ਆ।
ਜੇ ਆਪਾਂ 50,000 ਦੀ 60,000 ਦੀ ਮਹਿ ਲੈ ਕੇ ਆਪਾਂ ਆਖਾਂਗੇ ਵੀ ਇਹਨੂੰ 8-7 ਲੱਖ ਵਾਲੇ ਝੋਟੇ ਚੈਂਪੀਅਨ ਦਾ ਟੀਕਾ ਭਰਾ ਲਈਏ, ਉਹ ਗੱਲ ਨਹੀਂ ਜੇ ਬਣਨੀ।
ਫਿਰ ਫਾਇਦਾ। ਠੀਕ ਆ।
ਕਿਉਂਕਿ ਕੱਲ ਨੂੰ ਵੀਰ ਕੋਈ ਮੇਰੀਆਂ ਕਮੈਂਟਾਂ ਦੇ ਵਿੱਚ ਦੂਜਾ ਕਮੈਂਟ ਬੜੇ ਵੀਰਾਂ ਦੇ ਆਉਂਦੇ ਆ, ਤੇ ਇਹ ਵੀ ਬਰੀਡ ਤੇ ਕੰਮ ਕਰੋ ਤੇ ਵਧੀਆ ਲੈਵਲ ਤੇ ਕਰੋ।
ਹਾਂ। ਵਧੀਆ ਕਰੋ।
ਦੁੱਧ ਵੇਚਣ ਦੇ ਵਿੱਚ ਸਾਨੂੰ ਵੀ ਘਾਟਾ।
ਠੀਕ ਆ।
ਹਾਂ, ਨਾ ਬਣਾਓ ਆਪਣਾ ਵਧੀਆ ਕਰੋ। ਇੱਕ ਮੱਝ ਆਪਣੀ ਪੁਰਾਣੀ ਆ, ਅੰਦਰ ਬੱਝੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਸਭ ਤੋਂ ਆਪਾਂ ਸਟਾਰਟ ਕੀਤੀ ਐ ਮੱਝ ਤੋਂ।
ਅੱਛਾ ਜੀ।
ਹਾਂ, ਸਟਾਰਟਿੰਗ ਆਪਣੀ ਐ ਮੱਝ ਤੋਂ ਹੋਈ ਆ।
ਠੀਕ ਆ।
ਇਹ ਆਪਾਂ ਸਰਵਣ ਵੀਰ ਤੋਂ ਪੱਧਰੀ ਵਾਲੇ ਕੋਲ ਲਈ ਮੱਝ, ਤੇ ਜਿੱਦਣ ਮੈਂ ਲਈ ਸੀ ਬੰਦੇ ਵੀ ਜਿਉਂਦੇ ਜਾਗਦੇ ਆ।
ਅੱਛਾ ਜੀ। ਹਾਂ ਹਾਂ। ਅੱਛਾ ਜੀ।
ਮੈਨੂੰ ਹੁਣ ਇਹ ਨਹੀਂ ਪਤਾ ਵੀ ਦੁੱਧ ਦੇ ਵਿੱਚ ਕਿੰਨਾ ਹੋਵੇ ਤੇ ਕਿੰਨਾ ਨਾ ਪੈਂਦਾ ਹੋਵੇ ਬਾਲਟੀ 'ਚ।
ਅੱਛਾ।
ਮੈਂ ਇੰਨੀ ਕੁ ਜਾਣਕਾਰੀ ਦੇਣਾ ਵੀ ਜਿਹੜੀ 10-11 ਲੀਟਰ ਵਾਲੀ ਬਾਲਟੀ ਉਹ ਇੱਕ ਟਾਈਮ ਭਰ ਦਿੰਦੀ ਸੀ,
ਅੱਛਾ। ਠੀਕ ਆ।
ਇੱਕ ਟਾਈਮ।
ਇੱਕ ਟਾਈਮ।
ਪਤਾ ਨਹੀਂ ਚ ਦੁੱਧ 8 ਹੋ ਜੇ ਇੱਕ ਟਾਈਮ ਦਾ ਤੇ ਭਾਵੇਂ ਚ 9 ਹੋ ਜੇ ਤੇ ਭਾਵੇਂ ਕੋਈ 7 ਕਿਲੋ ਗਿੱਲੇ।
ਅੱਛਾ ਜੀ।
ਮੰਨ ਲਾ ਮੈਂ ਇੰਨਾ ਚੋ ਕੇ ਲਿਆ ਵਾ, ਮੈਂ ਆਪਣੇ ਕਿੱਲੇ ਦੇ ਨਾਲ ਚੋਇਆ ਖੁਦ ਥੱਲਿਓ, ਤੇ ਹੁਣ ਇਹ ਪਿਛਲੇ ਸਾਲ ਦੀ ਘਟੀ ਆ।
ਠੀਕ ਆ।
ਸਾਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਘਟੀ ਕਿਉਂ ਆ, ਵੀ ਕਿਹਦੇ ਕਾਰਨ ਘਟੀ।
ਕਿਉਂ ਘਟੀ?
ਅਸੀਂ ਆਪਣੇ ਵੱਲੋਂ ਮੈਡੀਕਲ ਦਾ ਟ੍ਰੀਟਮੈਂਟ ਪੂਰਾ ਕਰਕੇ ਦਿੰਦੇ ਆ, ਪਰ ਜਿਹੜੀਆਂ ਇਹਦੀਆਂ ਝੋਟੀ ਸੂਈ ਆ ਕੋਹਿਨੂਰ ਬੁੱਲ ਚੋਂ ਇਸੇ ਮੱਝ ਦੀ, ਉਹ ਮੁੰਡਾ ਵੀਰ ਵੀ ਪਿੰਡ ਆ ਆਪਣੇ, ਉਹਦੀ ਝੋਟੀ ਇਸ ਮੱਝ ਦੀ ਪਹਿਲਾਂ ਜਿਹੜੀ ਆ 13.5 14 ਦੁੱਧ ਚੱਲ ਗਈ ਆ ਤੇ ਵਧੀਆ ਰਿਜ਼ਲਟ ਦਿੱਤਾ ਨੇ।
ਅੱਛਾ। ਹਾਂ। ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਆ।
ਅਸੀਂ ਉਹਨੂੰ ਲੱਖ 1.25 ਲੱਖ ਰੁਪਈਆ ਕੀ ਕਿਹਾ ਸੀ ਵੀ ਜੇ ਤੇਰੀ ਇੰਨੀ ਡਿਮਾਂਡ ਹੋਵੇ ਤਾਂ ਸਾਨੂੰ ਤੂੰ ਦੱਸ ਦੀ।
ਅੱਛਾ ਜੀ।
ਉਹ ਕਹਿੰਦਾ 2.5 ਲੱਖ ਰੁਪਈਆ ਲੈਣਾ।
ਠੀਕ ਆ।
ਤੇ ਗੱਲਬਾਤ ਕਰਾਂਗੇ ਜੀ, ਉਹਦੇ ਨਾਲ ਸਾਡੀ ਮਨ ਜਾਣ ਦੇ ਵਿੱਚ ਗੱਲ ਆ ਗਈ ਤੇ।
ਠੀਕ ਆ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਜਾਣਕਾਰੀ ਦਿਓ ਸਾਨੂੰ, ਜਿਹੜਾ ਤੁਸੀਂ ਪ੍ਰੋਡਕਟ ਦਿੰਦੇ ਆ ਕਸਟਮਰ ਨੂੰ ਵੇਚਦੇ ਜੇ, ਉਹ ਦੱਸੋ ਵੀ ਆਪਣੇ ਮਾਧਿਅਮ ਵੀਡੀਓ ਦੇ ਮਾਧਿਅਮ ਵੀ ਉਹ ਸਾਡੇ ਕੋਲ ਲੈ ਲੈਣ ਤੇ ਉਹਦੇ ਨਾਲ ਡੰਗਰ ਦਾ ਹੋਰ ਸਿਹਤ ਬਣ ਜਾਊਗੀ।
ਹਾਂਜੀ। ਜਿੱਦਾਂ ਦਾ ਵੀਰ ਕੋਈ ਫੋਨ ਕਰ ਲੇ ਨਾ, ਜੇ ਤੇ ਵੀਰ ਨਾਲ ਆਪਣੇ ਨਾਲ ਸਿੱਧੇ ਸਹੀ ਤਰੀਕੇ ਨਾਲ ਲੈਵਲ ਦੇ ਉੱਤੇ ਵੱਜ ਜੇ ਵੀ ਮੈਂ ਵੀਰ ਤੇਰੇ ਰੈਗੂਲਰ ਪ੍ਰੋਡਕਟ ਵਰਤੂੰ, ਉਹਦੇ ਆਉਂਦੇ ਸਾਲ ਤੱਕ ਸਾਰੀਆਂ ਹੀ ਬਿਮਾਰੀਆਂ ਚੁੱਕ ਦਾਂਗੇ ਘਰ ਚੋਂ।
ਹਾਂਜੀ। ਹਾਂ। ਹਾਂ। ਠੀਕ ਆ।
ਉਹ ਬੰਦਾ ਅੱਖਾਂ ਮੀਟ ਕੇ ਸਰਾਣੇ ਬਾਂਹ ਥੱਲੇ ਰੱਖ ਕੇ ਸੌਵੇਂ, ਵੀ ਉਹਨੂੰ ਇਹ ਨਾ ਹੋਊਗਾ ਕਿ ਉਹਦੇ ਥਣ ਖਰਾਬ ਹੋ ਜਾਣਗੇ, ਚਾਹੇ ਉਹਦੀ ਮੱਝ ਦਾ ਵਜਨ ਘਟ ਜੂ, ਚਾਹੇ ਉਹਦੀ ਮੱਝ ਟੀਕਾ ਰਿਪੀਟ ਕਰ ਜੂ, ਚਾਹੇ ਉਹਦੀ ਮੱਝ ਦਾ ਲੇਵਾ ਨਾ ਬਣੂ, ਅਸੀਂ ਬੈਠੇ ਆ।
ਠੀਕ ਆ। ਹਾਂ। ਠੀਕ ਆ। ਹਾਂ। ਠੀਕ ਆ।
ਹਾਂ, ਫਿਰ ਉਹਦੇ ਮਸਲੇ ਹੱਲ ਸਾਰੇ ਕਰ ਦਾਂਗੇ।
ਠੀਕ ਆ।
ਜਿਹੜਾ ਸਾਲ ਬਾਅਦ ਰੈਗੂਲਰ ਚੱਲ ਜੂ, ਜਿਹੜਾ ਬੰਦਾ 2 ਮਹੀਨੇ ਵਰਤ ਕੇ ਮੁੜ ਕੇ ਛੱਡ ਦਿੰਦਾ ਨਾ, ਉਹਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ 2 ਮਹੀਨੇ 'ਚ ਵੀਰ ਜੀ ਰਿਜ਼ਲਟ ਨਹੀਂ ਮਿਲਦਾ।
ਛੱਡ ਦਿੰਦਾ, ਨਹੀਂ ਮਿਲਦਾ।
ਹਾਂ, ਸਾਨੂੰ ਆਪ ਨੂੰ ਮਹੀਨੇ ਬਾਅਦ ਜਾ ਕੇ ਮਿਲਿਆ।
ਠੀਕ ਆ।
ਤੇ ਲੋਕੀ ਅੱਜ ਕੱਲ੍ਹ ਵੀਰ ਉਹ ਪ੍ਰੋਡਕਟ ਪਾਉਂਦੇ ਆ ਵੀ ਜਿਹਨੂੰ 24 ਘੰਟਿਆਂ 'ਚ ਰਿਜ਼ਲਟ ਮਿਲ ਜਾਂਦਾ, ਉਹ ਭਾਜੀ ਉਹ ਰਿਜ਼ਲਟ ਫੈਡ ਜੇ ਡੰਗਰ ਦਾ 24 ਘੰਟਿਆਂ 'ਚ ਜਿਹੜਾ ਪ੍ਰੋਡਕਟ ਰਿਜ਼ਲਟ ਦਿੰਦਾ ਨਾ, ਉਹ ਡੰਗਰ ਦਾ ਰਿਜ਼ਲਟ ਫੈਡ ਜੇ।
ਠੀਕ ਆ। ਹਾਂ।
ਮੇਰੀ ਗੱਲ ਦਾ ਗੁੱਸਾ ਨਾ ਕਰਨ ਵੀਰ, ਆਪਾਂ ਗੱਲ ਕਰਦੇ ਆ, ਆਪਾਂ ਮਈਆਂ 4 ਘਰੋਂ ਖਰਾਬ ਕੀਤੀਆਂ ਇਸੇ ਚੱਕਰ 'ਚ ਹੀ ਵੀ ਪ੍ਰੋਡਕਟ ਜਿਹੜਾ 24 ਘੰਟਿਆਂ ਦੇ ਲੈਵਲ ਤੇ ਚੁੱਕਦਾ, ਜਿਹੜੀ ਫੀਡ ਵੀ 24 ਘੰਟਿਆਂ 'ਚ ਦੁੱਧ ਡੰਗਰ ਦਾ ਵਧਾ ਦਿੰਦੀ ਆ ਨਾ, ਵੀਰ ਭਰਾ ਉਹ ਵੀ ਨਾ ਪਾਉਣ।
ਠੀਕ ਆ। ਅੱਛਾ ਜੀ। ਠੀਕ ਆ। ਹਾਂ।
ਹਾਂਜੀ, ਇਹ ਵੀ ਹੁਣ ਇਹਦੇ ਵਿੱਚ ਆਪਣੀ ਗੱਲਾਂ ਇਹ ਆ ਵੀ ਵੀਰ ਭਰਾ ਜਿਹੜੇ ਆਪਣੇ ਚੈਨਲ ਨੂੰ ਵੀਡੀਓ ਵੇਂਹਦੇ ਆ, ਕਮੈਂਟ ਵੀ ਕਰਨ ਤੇ ਫੋਲੋ ਵੀ ਕਰਨ, ਉਸੇ ਵੀਡੀਓ ਦੇ ਵਿੱਚ ਵੀਰਾਂ ਨੂੰ ਸਾਰੀ ਜਾਣਕਾਰੀ ਮਿਲਦੀ ਰਹੂਗੀ, ਕਿਉਂਕਿ ਸਾਡੀ ਹਰ ਹਫ਼ਤੇ ਬਾਅਦ ਨਵੀਂ ਵੀਡੀਓ ਪੈਂਦੀ ਆ, ਨਵੇਂ ਤੋਂ ਨਵੀਂ ਜਾਣਕਾਰੀ ਜਿਹੜੀ ਡੰਗਰਾਂ ਨੂੰ ਅਸੀਂ ਵੀਰਾਂ ਨੂੰ ਭੇਜਦੇ ਆ ਸਾਰਿਆਂ ਨੂੰ, ਤੇ ਦੱਸਦੇ ਵੀ ਸਹੀ ਤਰੀਕੇ ਦੇ ਨਾਲ।
ਫੋਲੋ ਵੀ ਕਰਨਾ। ਦਿੱਤੀ ਜਾਊਗੀ। ਹਾਂ। ਪੈਂਦੀ ਆ। ਭੇਜਦੇ ਆ। ਹਾਂ, ਹੋ ਸਕਦਾ ਦੋ ਵੀਡੀਓ ਪੈ ਜਾਣ।
2 ਪੈ ਜਾਣ, 3 ਪੈ ਜਾਣ, ਜਿਹੜੇ ਜਿਹੜੇ ਹਿਸਾਬ ਕਿਤਾਬ ਨਾਲ ਪੈ ਜਾਣ, ਉਸ ਹਿਸਾਬ ਕਿਤਾਬ ਨਾਲ ਵੀਰਾਂ ਨਾਲ ਆਪਾਂ ਮਸਲਾ ਹੱਲ ਕਰਦਾ।
ਹਾਂ। ਤੇ ਬਾਕੀ ਤੁਹਾਨੂੰ ਸਮਾਨ ਸਾਰਾ ਜੋ ਵੀ ਚਾਹੀਦਾ ਵਾ, ਤੁਸੀਂ ਨੰਬਰ ਵੀ ਨੋਟ ਕਰ ਲੈਣਾ ਫੋਨ 'ਤੇ ਤੋਂ ਕਰਕੇ, ਜਦੋਂ ਮਰਜ਼ੀ ਵੀਰ ਨਾਲ ਗੱਲਬਾਤ ਕਰ ਲਓ।
ਹਾਂਜੀ ਹਾਂਜੀ।
ਵੀਰ ਜੀ, ਆਪਣਾ ਐਡਰੈਸ ਬੋਲੋ ਮਾੜਾ ਜਿਹਾ।
ਪਿੰਡ ਸੋਹਲ, ਅੱਡਾ ਝਬਾਲ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਠੀਕ ਆ। ਜ਼ਿਲ੍ਹਾ ਤਰਨਤਾਰਨ। ਮੋਬਾਇਲ ਨੰਬਰ ਬੋਲ ਦਿਓ।
9150 48814।
ਹਾਂਜੀ। 48814।
ਹਾਂਜੀ
ਇਸ ਨੰਬਰ ਸੰਪਰਕ ਕਰਕੇ ਤੁਸੀਂ ਜੋ ਵੀ ਪ੍ਰੋਡਕਟ ਮੰਗਵਾਉਣਾ ਮੰਗਵਾ ਸਕਦੇ ਜੇ, ਮਿਲਣਾ ਮਿਲ ਸਕਦੇ ਜੇ, ਗੱਲਬਾਤ ਕਰ ਸਕਦੇ ਜੇ, ਕਿ ਡੰਗਰ ਬਾਰੇ ਕੋਈ ਜਾਣਕਾਰੀ ਲੈਣੀ ਆ ਤੁਸੀਂ ਲੈ ਸਕਦੇ ਜੇ।
ਹਾਂਜੀ।
ਹੁਣ ਵੀਰ ਜੀ ਕੋਲ ਥੋੜ੍ਹੇ ਛੋਟੇ ਜਵਾਕ ਬੱਝੇ ਆ ਇਕੱਠੀਆਂ ਕੱਟੇ, ਉਹਨਾਂ ਦੀ ਸਿਹਤ ਕਿਵੇਂ ਬਣੀ ਆ, ਅੱਜ ਆਪਾਂ ਨਾਲ ਗੱਲਬਾਤ ਕਰਦੇ ਹਾਂ ਜੀ।
ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਆਪਣੇ ਦੱਸੋ ਕੀ ਡੰਗਰਾਂ ਬਾਰੇ ਤੁਸੀਂ।
ਇਹ ਜਵਾਕ ਆ ਆਪਣਾ, ਆੜੀ ਫੀਮੇਲ ਆ।
ਅੱਛਾ ਜੀ।
ਇਹ ਆਪਾਂ ਮੱਝ ਲੈਂਦੀ ਸੀ ਬਾਹਰੋਂ।
ਠੀਕ ਆ।
ਉਹ ਜਿਹੜੀ ਮੱਝ 'ਚ ਬੱਚੇ ਨੇ ਪਾਣੀ ਪੀ ਰਹੀ ਆ।
ਅੱਛਾ ਜੀ।
ਉਹਦੀ ਆ।
ਅੱਛਾ ਜੀ।
ਇਹਦੇ ਆਪਾਂ ਨੂੰ ਸੀਮਨ ਬਾਰੇ ਨਹੀਂ ਪਤਾ।
ਠੀਕ ਆ।
ਵੀ ਜਿੰਨੀ ਵੀ ਹੈ ਆ, ਹੈ ਚੰਗੀ ਆ, ਪਰ ਕਿਸੇ ਨੇ ਸਾਂਭੀ ਨਹੀਂ।
ਠੀਕ ਆ।
ਅਰੇ ਸਾਡੇ ਕੋਲ ਆਈ ਨੂੰ 10-15 ਦਿਨ ਹੋ ਗਏ ਆ, ਹੁਣ ਇਹਨੂੰ ਸੈੱਟ ਕਰ ਰਹੇ ਆ।
ਠੀਕ ਆ।
ਠੀਕ ਹੈ ਜੀ।
ਠੀਕ ਆ।
ਇਹ ਪਰ ਇਹਦੀ ਇਹਨਾਂ ਦੋਵਾਂ ਕੱਟੀਆਂ ਦੀ ਨਵੇਂ ਨਵੇਂ ਸਿਰੋਂ ਵੀਡੀਓ ਜਿਹੜੀ ਆ 2 ਮਹੀਨਿਆਂ ਨੂੰ ਪੈ ਜੂਗੀ, 2 ਮਹੀਨਿਆਂ ਤੱਕ ਤੁਹਾਨੂੰ ਫੀਮੇਲਾਂ ਕਾਫ ਦਿਖਾਵਾਂਗੇ ਵੀ ਉਹੀ ਆ ਕਿ ਜਾਂ ਹੋਰ ਆ।
ਪੈ ਜੂਗੀ। ਠੀਕ ਆ।
ਠੀਕ ਹੈ ਜੀ।
ਠੀਕ ਆ।
ਆਹ ਕੱਟੀ ਵੀ ਮਤਲਬ ਇਹ ਮਈਆਂ ਨਵੀਆਂ ਆਈਆਂ ਕੀ ਦੋ ਤਿੰਨ।
ਅੱਛਾ।
ਉਹਨਾਂ ਦੀਆਂ ਵਾ ਆ ਵੀ, ਚੱਲ ਮਤਲਬ ਫੀਮੇਲ ਚੰਗੀ ਆ।
ਅੱਛਾ ਜੀ।
ਇਹਦੀ ਮਾਂ ਦਾ ਰਿਕਾਰਡ ਵੀ ਆਪਣੇ ਕੋਲ 14-15 ਕਿਲੋ ਦਾ ਹੈਗਾ ਵਾ।
ਠੀਕ ਆ।
ਪਰ ਇਹ ਕਾਲੀ ਮੋਹਰਾ ਦੇ ਵਿੱਚ ਆ।
ਕਾਲੀ ਮੋਹਰਾ ਜੀ।
ਸਾਫ ਹੈ ਝੋਟੀ ਵੀ।
ਠੀਕ ਆ।
ਜਿਹੜੀ ਬੱਲ ਵਾਲੀ ਹਨਾ।
ਠੀਕ ਆ।
ਆਹ ਕੱਟੀ ਆਪਣੀ ਘਰ ਵਾਲੀ ਮੈਂਹ ਦੀ ਆ, ਪਹਿਲੀ ਪੁਰਾਣੀ ਦੀ।
ਅੱਛਾ ਜੀ।
ਠੀਕ ਆ, ਇਹ ਵੀ 1 ਮਹੀਨੇ ਦੀ ਹੋ ਗਈ ਆ।
ਅੱਛਾ, 1 ਮਹੀਨੇ ਦੀ ਹੋ ਗਈ ਆ।
1 ਮਹੀਨੇ ਦੀ ਹੋ ਗਈ ਆ, ਪਰ ਇਹ ਵੀ 1 ਮਹੀਨੇ ਮੁਤਾਬਕ ਇਹਦਾ ਵੀ ਜਿਹੜਾ ਰਿਜ਼ਲਟ ਹੈ ਇਹਦਾ ਵੀ ਸਹੀ ਆ।
ਅੱਛਾ ਜੀ।
ਦੁੱਧ ਅਸੀਂ ਇਹਨੂੰ ਦੋ ਥਣ ਛੱਡ ਰਹੇ ਆ ਪੂਰੇ।
ਅੱਛਾ ਜੀ।
ਠੀਕ ਹੈ ਜੀ।
ਠੀਕ ਆ।
ਦੋ ਦੋ ਥਣ ਛੱਡ ਰਹੇ ਆ, ਲਾ ਫੀਡ ਫੂਡ ਚ ਲੱਗ ਪਈ ਖਾਣ ਹੋਣੇ।
ਅੱਛਾ ਜੀ।
ਤੇ ਹੁਣ 2 ਮਹੀਨੇ ਤੱਕ ਜਵਾਕ ਜਿਹੜੇ ਆ ਸਾਰੇ ਹੈਵੀ ਹੋ ਜਾਣੇ ਆ।
ਠੀਕ ਹੈ ਜੀ।
ਹਾਂ, ਸਿਰਫ 2 ਕੁ ਮਹੀਨੇ ਤੱਕ ਮਤਲਬ ਕਿ ਖਿੱਚ ਲੈ ਹੈਗੀ ਆ, 2 ਮਹੀਨੇ ਤੱਕ ਜਵਾਕ ਪੂਰੇ ਹੈਵੀ ਹੋਏ ਨੇ ਬਿਲਕੁਲ। ਇਹ ਹੈਗੀ ਆ ਲਬਖਸ਼ ਬੁੱਲ ਦੀ।
ਅੱਛਾ ਜੀ।
ਆਪਾਂ ਸੀਮਨ ਲਾਇਆ ਸੀ ਆਪਣੀ ਮੈਂਹ ਨੂੰ, ਕਿਉਂਕਿ ਆਪਾਂ ਆਪਣੀ ਮੈਂਹ ਦੀ ਗਾਰੰਟੀ ਦੇਵਾਂਗੇ ਜਿਹੜਾ ਸੀਮਨ ਅਸੀਂ ਲਾਇਆ।
ਠੀਕ ਆ।
ਹਾਂ, ਇਹ ਲਬਖਸ਼ ਬੁੱਲ ਜਿਹੜਾ ਵਾ ਇੰਟਰਨੈਸ਼ਨਲ ਚੈਂਪੀਅਨ ਆ।
ਅੱਛਾ ਜੀ।
ਫਿਰੋਜ਼ਪੁਰ ਏਰੀਆ ਚ ਤੂਤ ਪਿੰਡ ਆ।
ਅੱਛਾ ਜੀ।
ਹਨਾ ਜੀ, ਉਹਨਾਂ ਦੇ ਕੋਲੋਂ ਮਾਲੀ ਸੀ ਤਾਂ ਆਪਾਂ ਸੀਮਨ ਇੱਥੇ ਵੀਰੇ ਆਪਣੇ ਲੈ ਕੇ ਆਉਂਦੇ ਆ।
ਅੱਛਾ, ਠੀਕ ਹੈ ਜੀ।
ਉਹਨਾਂ ਕੋਲ ਲਵਾਇਆ ਸੀ।
ਚਲੋ ਠੀਕ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਵਧੀਆ ਰਿਜ਼ਲਟ ਆਪਣਾ।
ਹਾਂਜੀ, ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ। ਬਹੁਤ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ।
ਹਾਂਜੀ।